ਇੱਕ ਪ੍ਰਵਾਸੀ ਨੂੰ ਇੰਨੇ ਜ਼ਿਆਦਾ ਪੈਸੇ ਅਕਾਊਂਟ ਦੇ ਵਿੱਚ ਆਏ ਕਿ ਉਸ ਦੀ ਗਿਣਤੀ ਕਰਨੀ ਉਸ ਪ੍ਰਵਾਸੀ ਨੂੰ ਕੀ, ਖਬਰਾਂ ਵਾਲਿਆਂ ਨੂੰ ਕੀ, ਘਰਦਿਆਂ ਨੂੰ ਕੀ, ਬੈਂਕਾਂ ਵਾਲਿਆਂ ਨੂੰ ਕੀ, ਇੱਥੋਂ ਤੱਕ ਕਿ ਗੂਗਲ ਨੂੰ ਵੀ ਉਸ ਦੀ ਗਿਣਤੀ ਕਰਨੀ ਔਖੀ ਹੋ ਗਈ। ਇੰਨੀ ਜ਼ਿਆਦਾ ਪੈਸੇ ਉਸਦੇ ਅਕਾਊਂਟ ਦੇ ਵਿੱਚ ਆਏ ਕਿ ਜਦੋਂ ਉਸਨੇ ਗੂਗਲ ਤੇ ਸਰਚ ਮਾਰ ਕੇ ਦੇਖਿਆ ਤਾਂ ਗੂਗਲ ਨੂੰ ਵੀ ਉਸ ਦੀ ਗਿਣਤੀ ਕਰਨ ਦੇ ਵਿੱਚ ਬਹੁਤ ਹੀ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ। ਗੂਗਲ ਵੀ ਉਸ ਦੀ ਸਿੱਧੀ ਤੌਰ ਤੇ ਗਿਣਤੀ ਨਹੀਂ ਕਰ ਪਾਇਆ। ਇੰਨੀ ਵੱਡੀ ਰਕਮ ਸਾਹਮਣੇ ਆਈ ਹੈ ਕਿ ਅਰਬਾਂ ਕਰਬਾਂ ਰੁਪਇਆ ਉਸ ਬੰਦੇ ਦੇ ਅਚਾਨਕ ਹੀ ਅਕਾਊਂਟ ਦੇ ਵਿੱਚ ਆ ਜਾਂਦਾ ਹੈ। ਪੂਰੀ ਘਟਨਾ ਮੈਂ ਤੁਹਾਨੂੰ ਦੱਸਦਾ, ਪੂਰੀ ਗੱਲ ਮੈਂ ਤੁਹਾਨੂੰ ਦੱਸਦਾ ਕਿ ਕੀ ਤੇ ਕਿਵੇਂ ਕਿਵੇਂ ਵਾਪਰੀ। ਜਦੋਂ ਉਹ ਦੀਪੂ ਨਾਂ ਦਾ ਮੁੰਡਾ, ਉਸ ਦੀ ਉਮਰ 20 ਕੁ ਸਾਲ ਦੀ ਹੈ, ਤੇ ਜਦੋਂ ਉਹ ਆਪਣਾ ਦੁਪਹਿਰ ਦਾ ਖਾਣਾ ਖਾ ਰਿਹਾ ਸੀ ਤਾਂ ਉਸ ਨੂੰ ਅਚਾਨਕ ਖਾਣਾ ਖਾਂਦਿਆਂ ਇੱਕ ਮੈਸੇਜ ਆਇਆ। ਉਹ ਖਾਣਾ ਖਾਂਦਿਆਂ ਆਪਣਾ ਫੋਨ ਚਲਾ ਰਿਹਾ ਸੀ। ਜਦੋਂ ਮੈਸੇਜ ਆਇਆ ਤਾਂ ਉਸਨੇ ਉਸ ਮੈਸੇਜ ਨੂੰ ਦੇਖਿਆ। ਉਸ ਮੈਸੇਜ ਨੂੰ ਦੇਖ ਕੇ ਜਦੋਂ ਉਸਨੇ ਦੇਖਿਆ ਕਿ ਉਸਦੇ ਅਕਾਊਂਟ ਦੇ ਵਿੱਚ ਇੰਨੇ ਜ਼ਿਆਦਾ ਪੈਸੇ ਟ੍ਰਾਂਸਫਰ ਹੋ ਗਏ ਹਨ, ਤਾਂ ਉਸਦੇ ਇੱਕਦਮ ਦੇਖ ਕੇ ਹੋਸ਼ ਉੱਡ ਗਏ ਤੇ ਉਸਨੇ ਆਪਣਾ ਰੋਟੀ ਪਾਣੀ ਵੀ ਵਿੱਚ ਹੀ ਛੱਡ ਦਿੱਤਾ। ਇੱਕ ਵਾਰ ਉਹ ਦੀਪੂ ਨਾਂ ਦਾ ਮੁੰਡਾ ਖੁਸ਼ੀ ਦੇ ਨਾਲ ਝੂਮ ਉੱਠਿਆ, ਕਿਉਂਕਿ ਉਹ ਦੁਪਹਿਰ ਦਾ ਖਾਣਾ ਖਾਂਦੇ ਖਾਂਦੇ ਹੋਏ ਅਰਬਾਂ ਕਰਬਾਂ ਪਤੀ ਹੋ ਗਿਆ। ਕਹਿੰਦੇ ਹਨ ਕਿ ਜਦੋਂ ਰੱਬ ਦਿੰਦਾ ਹੈ ਤਾਂ ਛੱਪੜ ਪਾੜ ਕੇ ਦਿੰਦਾ ਹੈ, ਪਰ ਇਸ ਵਾਰ ਤਾਂ ਇਹ ਕਹਿਣਾ ਹੋ ਗਿਆ ਕਿ ਰੱਬ ਨੇ ਦਿੱਤਾ ਤਾਂ ਜ਼ਰੂਰ ਹੈ, ਪਰ ਪਤਾ ਨਹੀਂ ਕੀ ਕੁਝ ਪਾੜ ਕੇ ਦਿੱਤਾ, ਪਤਾ ਨਹੀਂ ਤਾਂ ਬੱਦਲ ਪਾੜ ਕੇ ਹੀ ਦੇਤਾ ਕਿ ਇੰਨੀ ਜ਼ਿਆਦਾ ਅਮਾਉਂਟ ਉਸਦੇ ਅਕਾਊਂਟ ਦੇ ਵਿੱਚ ਆ ਗਈ ਕਿ ਗੂਗਲ ਨੂੰ ਵੀ ਗਿਣਤੀ ਕਰਨੀ ਔਖੀ ਹੋ ਗਈ। ਤੁਸੀਂ ਨੈੱਟ ਤੇ ਦੇਖ ਸਕਦੇ ਹੋ ਖਬਰਾਂ ਦੇ ਵਿੱਚ, ਖਬਰਾਂ ਵਾਲਿਆਂ ਨੂੰ ਉਸ ਦੀ ਗਿਣਤੀ ਕਰਨੀ ਕਿੰਨੀ ਜ਼ਿਆਦਾ ਔਖੀ ਹੋ ਚੁੱਕੀ। ਗਿਣਤੀ ਨਹੀਂ ਕਰ ਪਾਏ ਕਈ ਖਬਰ ਵਾਲੇ, ਕਈ ਖਬਰਾਂ ਵਾਲੇ, ਮੀਡੀਆ ਵਾਲੇ ਉਸ ਦੀ ਗਿਣਤੀ ਨਹੀਂ ਕਰ ਪਾਏ। ਇੰਨੀ ਇੰਨੀ ਜ਼ਿਆਦਾ ਅਮਾਉਂਟ ਉਸਦੇ ਅਕਾਊਂਟ ਵਿੱਚ ਆਈ, ਜਿਸ ਨੂੰ ਦੇਖ ਕੇ ਉਸ ਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਹੋਈ। ਉਸੇ ਸਮੇਂ ਉਸਨੇ ਉਹ ਪੈਸੇ ਆਪਣੇ ਮਾਤਾ ਪਿਤਾ ਨੂੰ ਚੈੱਕ ਕਰਵਾਏ। ਉਸਦੇ ਮਾਤਾ ਪਿਤਾ ਦੇ ਵੀ ਚਿਹਰੇ ਤੇ ਖੁਸ਼ੀ ਆ ਗਈ। ਪਰ ਇਸ ਦੇ ਪਿੱਛੇ ਖੁਸ਼ੀ ਵਾਲੀ ਗੱਲ ਤਾਂ ਚਲੋ ਹੈਗੀ ਹੈ, ਪਰ ਕੋਈ ਵੱਡੀ ਵਾਰਦਾਤ ਨੂੰ ਵੀ ਅੰਜਾਮ ਦੇ ਸਕਦਾ ਹੈ ਕਿ ਜੇਕਰ ਸਾਡੇ ਮੋਬਾਈਲ ਫੋਨ ਦੇ ਵਿੱਚ ਇੱਕਦਮ ਅਜਿਹਾ ਕੋਈ ਮੈਸੇਜ ਆਉਂਦਾ ਹੈ ਕਿ ਸਾਡੇ ਅਕਾਊਂਟ ਦੇ ਵਿੱਚ ਇੰਨੀ ਜ਼ਿਆਦਾ ਅਮਾਉਂਟ ਆ ਜਾਂਦੀ ਹੈ, ਇਸ ਦੇ ਪਿੱਛੇ ਕੋਈ ਵੱਡੀ ਵਜ੍ਹਾ ਵੀ ਹੋ ਸਕਦੀ ਹੈ। ਸਾਨੂੰ ਇਸ ਗੱਲ ਤੇ ਵੀ ਗੌਰ ਕਰਨੀ ਚਾਹੀਦੀ ਹੈ। ਜਦੋਂ ਫਿਰ ਉਹ ਦੀਪੂ ਨਾਂ ਦਾ ਲੜਕਾ ਅਕਾਊਂਟ ਦੇ ਵਿੱਚ ਉਹ ਮੈਸੇਜ ਚੈੱਕ ਕਰਵਾਉਣ ਦੇ ਲਈ ਗਿਆ, ਤਾਂ ਜਦੋਂ ਮੈਨੇਜਰ ਸਾਹਿਬ ਨੇ ਉਸ ਮੈਸੇਜ ਨੂੰ ਦੇਖਿਆ ਤਾਂ ਉਸਦੇ ਵੀ ਪੂਰੀ ਤਰ੍ਹਾਂ ਹੋਸ਼ ਉੱਡ ਗਏ।
ਤੇ ਦੀਪੂ ਨੇ ਉਸ ਨੂੰ ਪੁੱਛਿਆ ਕਿ ਸਰ, ਇਹ ਕਿੰਨੀ ਅਮਾਉਂਟ ਮੇਰੇ ਅਕਾਊਂਟ ਦੇ ਵਿੱਚ ਆਈ ਹੈ? ਘੱਟੋ ਘੱਟ ਉਸਨੇ ਵੀ ਅੱਧਾ ਘੰਟਾ ਉਸ ਤੇ ਲਾ ਦਿੱਤਾ, ਪਰ ਉਹ ਅਮਾਉਂਟ ਨਹੀਂ ਦੱਸ ਪਾਇਆ। ਉਸ ਤੋਂ ਬਾਅਦ ਉਸਨੇ ਆਪਣੇ ਸਟਾਫ ਨੂੰ, ਬੈਂਕ ਵਾਲਿਆਂ ਨੂੰ ਇਸ ਬਾਰੇ ਜਾਣਕਾਰੀ ਦਿੱਤੀ ਤੇ ਸਭ ਦੇ ਹੋਸ਼ ਉੱਡ ਗਏ। ਬੈਂਕ ਦੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਹੋਣ ਲੱਗੀਆਂ ਤੇ ਲੋਕਾਂ ਦੇ ਚਿਹਰਿਆਂ ਤੇ ਖੁਸ਼ੀ ਆ ਗਈ ਕਿ ਇੰਨੇ ਪੈਸੇ ਇੱਕਦਮ ਅਕਾਊਂਟ ਦੇ ਵਿੱਚ ਆ ਜਾਣੇ ਬਹੁਤ ਵੱਡੀ ਗੱਲ ਹੈ। ਤੇ ਉਸ ਤੋਂ ਬਾਅਦ ਹੋਰ ਬੰਦਿਆਂ ਨੂੰ ਜਦੋਂ ਬੈਂਕ ਵਾਲਿਆਂ ਨੂੰ ਉਸ ਅਮਾਉਂਟ ਬਾਰੇ ਦਿਖਾਇਆ ਗਿਆ ਤਾਂ ਉਹਨਾਂ ਤੋਂ ਵੀ ਗਿਣਤੀ ਨਹੀਂ ਹੋਈ ਤੇ ਉਹਨਾਂ ਬੈਂਕ ਵਾਲਿਆਂ ਨੇ ਇਹ ਕਿਹਾ ਹੈ ਕਿ ਤੁਸੀਂ ਇਸ ਖਾਤੇ ਨੂੰ ਬੰਦ ਕਰ ਦੇਵੋ। ਪਰ ਜਦੋਂ ਇਹ ਗੱਲ ਦੀਪੂ ਨੂੰ ਕਹੀ ਤਾਂ ਦੀਪੂ ਨੇ ਕਿਹਾ ਕਿ ਮੇਰੀ ਕੀ ਗਲਤੀ ਹੈ, ਕੀ ਵਜ੍ਹਾ ਹੈ, ਮੈਂ ਕਿਉਂ ਇਸ ਖਾਤੇ ਨੂੰ ਬੰਦ ਕਰਾਂ? ਕਿ ਦੀਪੂ ਨੂੰ ਬੈਂਕ ਵਾਲਿਆਂ ਨੇ ਕਿਹਾ ਕਿ ਇਹ ਕੋਈ ਅਮਾਉਂਟ ਨਹੀਂ, ਇਹ ਕੋਈ ਫਰੋਡ ਮੈਸੇਜ ਹੋ ਸਕਦਾ ਹੈ ਜਿਸ ਦੇ ਜ਼ਰੀਏ ਤੁਹਾਡੇ ਨਾਲ ਕੋਈ ਵਾਰਦਾਤ ਹੋ ਸਕਦੀ ਹੈ। ਪਰ ਉਸ ਤੋਂ ਬਾਅਦ ਦੀਪੂ ਨੇ ਕੀ ਕੁਝ ਕੀਤਾ, ਕੀ ਕੁਝ ਨਹੀਂ, ਇਹ ਗੱਲ ਹਲੇ ਪ੍ਰੋਪਰ ਸਾਹਮਣੇ ਨਹੀਂ ਆਈ। ਪਰ ਇੱਕ ਵਾਰ ਦੀਪੂ ਦੇ ਲਈ ਅਰਬਾਂ ਕਰਬਾਂ ਦੀ ਲਾਟਰੀ ਪਰਮਾਤਮਾ ਦੇ ਵੱਲੋਂ ਲੱਗੀ ਹੈ। ਇੰਨੀ ਜ਼ਿਆਦਾ ਵੱਡੀ ਲਾਟਰੀ ਅੱਜ ਤੱਕ ਕਿਸੇ ਦੀ ਵੀ ਜ਼ਿੰਦਗੀ ਦੇ ਵਿੱਚ ਨਹੀਂ ਲੱਗੀ ਕਿ ਜਿਸ ਦੀ ਅਮਾਉਂਟ ਦੀ ਗਿਣਤੀ ਕਰਨੀ ਸਭ ਨੂੰ ਔਖੀ ਹੋ ਗਈ। ਪੱਤਰਕਾਰਾਂ ਨੂੰ ਕੀ, ਬੈਂਕ ਮੈਨੇਜਰਾਂ ਨੂੰ ਕੀ, ਲੋਕਾਂ ਨੂੰ ਕੀ, ਮਾਮੇ ਤਾਏ ਚਾਚਿਆਂ ਨੂੰ ਕੀ, ਇੱਥੋਂ ਤੱਕ ਕਿ ਗੂਗਲ ਨੂੰ ਵੀ ਉਸ ਦੀ ਗਿਣਤੀ ਕਰਨੀ ਔਖੀ ਹੋ ਗਈ। ਦੋਸਤੋ, ਹੁਣ ਤੁਹਾਡੀ ਉਸ ਦੀਪੂ ਬਾਰੇ ਕੀ ਰਾਏ ਹੈ ਕਿ ਉਸ ਦੇ ਨਾਲ ਚੰਗਾ ਹੋਇਆ ਹੈ ਜਾਂ ਫਿਰ ਮਾੜਾ? ਇਸ ਵੀਡੀਓ ਦੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਕਿ ਤੁਹਾਡੀ ਇਸ ਬਾਰੇ ਕੀ ਰਾਏ ਹੈ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਧੰਨਵਾਦ ਜੀ।